ਇਨਾਂ ਕੋਲੇ ਕਿਰਪਾਨਾਂ ਸੀਗੇ ਜੀ ਦਾ ਸੀਗੇ ਇਹ 7-8 ਮੁੰਡੇ ਸੀਗੇ ਇਹਨਾਂ ਚ ਇਹ ਜਿਹੜੇ 3 ਮੋਟਰਸਾਈਕਲਾਂ ਤੇ ਸੀਗੇ ਜੀ ਇਹ 8 ਦੇ ਕਰੀਬ ਸੀਗੇ 2 ਤੇ 3-3 ਸੀਗੇ ਇੱਕ ਤੇ 2 ਮੁੰਡੇ ਸੀ ਫੜੇ ਕਿੰਨੇ ਬੜੇ ਇਹਨਾਂ ਦੇ ਵਿੱਚੋਂ 3 ਬੰਦੇ ਫੜੇ ਗਏ ਸੀ ਇੱਕ ਫੇਰ ਭੱਜ ਗਿਆ ਮੌਕੇ ਤੇ ਦੋ ਇਹਨਾਂ ਦੇ ਪਬਲਿਕ ਨੇ ਇਹਨਾਂ ਦੀ ਮਾਰਕੁੱਟ ਕੀਤੀ ਆ ਕਰਦੇ ਕੀ ਸੀ ਇਹ ਇਹ ਗੁੰਡਾਗਰਦੀ ਕਰਦੇ ਸੀ ਜੀ ਮੋਬਾਈਲ ਖੋਹਦੇ ਸੀ ਲੋਕਾਂ ਦੇ ਇੱਕ ਇਹਨਾਂ ਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ ਤੇ 2 ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਦਾ ਮਾਰਕੋਟ ਇੱਕ ਤੇ ਕੜਦੇ ਜਿਹੀ ਤੇ ਇਹ ਤੁਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ ਤੁਹੀ ਰੋਡ ਤੇ ਤੁਹੀ ਰੋਡ ਦੇ ਤੁਹੀ ਪਿੰਡ ਦੇ ਆਲੇ-ਦੁਆਲੇ ਸੀ ਤੇ ਸੁੰਨੇ ਰਾਹ ਨੇ ਉੱਤੇ ਸੀਨੀਅਰ ਕੁਾਰ ਦਾ ਕੁੱਤੇ ਬਾਹਰ ਦਾ ਤਾਂ ਲਗਾਤਾਰ ਚੱਲ ਰਹੀਆਂ ਸੀ ਕਿ ਰੋਜ਼ ਦੋ-ਦੋ ਤੇ ਤਿੰਨ-ਤਿੰਨ ਵਾਰ ਦੱਤਾ ਹੋ ਰਹੀਆਂ ਸੀ ਲਗਾਤਾਰ ਇੱਕ-ਇੱਕ ਆਪ ਤੇ ਕਿੱਥੇ ਦੇ ਮੁੰਡੇ ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਟੇਲੇ ਵਾਲਦੇ ਨੇ ਤੇ ਜਿਹੜੇ ਬਾਕੀ ਨੌ ਲੈ ਰਹੇ ਨੇ ਜੀ ਇਹ ਉਹ ਭਵਾਨੀ ਗੜਦੇ ਨੇ ਇੱਕ ਮੁੰਡਾ ਮੁੰਡਾ ਪੜੋੜ ਦਾ ਨਾ ਉਮਰ ਕਿੰਨੀ ਕਾਈ ਇਹਨਾਂ ਦੀ ਉਮਰ ਲਗਭਗ 22-24 ਸਾਲ ਦੇ ਕਰੀਬ ਮੋਤੀ ਪੜੇ ਕਿਸ ਕੰਡੀਸ਼ਨ ਚੁੱਕੀ ਕੀ ਕੁਛ ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ ਤੇ ਇਹਨਾਂ ਕੋਲੇ ਕਿਰਪਾਨਾਂ ਇੱਕ ਕੋਲੇ ਕਿਰਪਾਨ ਸੀ ਦੋ ਕੋਲੇ ਉਹ ਦਾਜੇ ਹੁੰਦੇ ਨੇ ਜਿਹੜੇ ਉਹ ਸੀਗੇ ਤੇ ਪੂਰੇ ਤਿੱਖੇ ਸੀ ਧਾਰ ਲਵਾਈ ਹੋਈ ਸੀ ਉਹਨਾਂ ਦੀ ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਮੁੰਡਿਆਂ ਤੇ ਜਨਾਬ ਤੁਸੀਂ ਕੌਣਸ ਨੂੰ ਬੁੜਾਇਆ ਤੇ ਹੁਣ ਕੀ ਫਰਦਰ ਕਾਰਵਾਈ ਕੀਤੀ ਅਸੀਂ ਤਾਂ ਕਾਰਵਾਈ ਪੁਲਿਸ ਤੋਂ ਕੋਲੇ ਹਲੇ ਪਹੁੰਚੇ ਹੀ ਆਂ ਜੀ ਹੁਣ ਅਸੀਂ ਦੇਖਦੇ ਆਂ ਕਿ ਕੀ ਕਾਰਵਾਈ ਹੁੰਦੀ ਉਹ ਨੌ ਲੈ ਰਹੇ ਨੇ ਉਹ ਤਾਂ ਸਰੀਆਮ ਜਿਹੜੇ ਨਾਲ ਤੇ ਸੀਗੇ ਉਹਨਾਂ ਸਾਰਿਆਂ ਨੂੰ ਪੁਲਿਸ ਨੂੰ ਕਹਿੰਦਾ ਵੀ ਉਹਨਾਂ ਨੂੰ ਲਿਓ ਚੱਕ ਸਾਡੇ ਨਾਲ ਮਾਹੌਲ ਬਹੁਤ ਜਿਆਦਾ ਮਤਲਬ ਕੇ ਖਰਾਬ ਸਾਨੂੰ ਬਲਕੇ ਘਰੋਂ ਨਿਕਲਣਾ ਵੀ ਮੈਂ ਤੇ ਬੰਕ ਕਰਿਆ ਪਿਆ ਸਭ 7 ਵਜੇ ਸ਼ੁਰੂ ਹੋ ਜਾਂਦਾ 6:30 ਵਜੇ ਪਰ ਕਿਸੇ ਦਾ ਮੋਬਾਈਲ ਖੋਲਿਆ ਕੋਈ ਦਿਹਾੜੀਦਾਰ ਆਉਂਦੇ ਨੇ ਉਹ ਤੋਂ ਕੋਈ 50 100 150 ਕਿੰਨੇ ਵੀ ਰੇਜ ਚੋਨੇ ਸਭ ਉਹ ਕੁਰਬਾਨਦਾਰ ਕੇ ਜੜੀ ਕਢਾਉਂਦੇ ਕਿੰਨੇ ਮੁੰਡਿਆਂ ਦਾ ਮੁੰਡਾਂ ਦਾ ਜੀ ਤਿੰਨ ਮੁੰਡੇ ਦਾ ਫੜੇ ਜੇ ਨੀ ਰਖਾਂ ਬਿਲਕੁਲ 6-7 ਬੰਦੇ ਹੋਰ ਨੇ 12-13 ਬੰਦੇ ਨੇ ਕਿੰਨੇ ਤੋਂ ਬਾਅਦ ਆ ਬਾਲਾ ਤਾਂ ਬਹੁਤ ਰੋਜ਼ 2-4 ਹੁੰਦੀਆਂ ਨੇ ਜੀ ਲਾਲੋ ਸਾਹਿਬ ਬਿਲਕੁਲ ਉਹ ਵੀ ਮੰਗ ਕਰਦੇ ਬੜੇ ਹੀ ਮੰਗ ਕਰਦਾ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਲੋਕਾਂ ਨੇ ਜਿਹੜਾ ਵੀ ਨੰਬਰ ਤੋਂ ਪੁੱਛ ਰਹੇ ਬੰਦੇ ਨੂੰ ਸਾਡੀ ਨਾਮ ਤੋਂ ਦੱਸਣਾ ਹੈ ਨਾ ਮੰਨ ਕੇ ਕਾਰਵਾਈ ਕਰੀ ਇਹਨਾਂ ਦੇ ਉਹਦੇ ਕੇਵਲ ਇਹ ਨਹੀਂ ਛੱਡਦੇ ਜੀ ਹੋਰ ਕੋਈ ਕੋਈ ਵੀ ਅਗਵਾ ਕਰੇ ਲਾ ਨੇ ਸਾਡੇ ਸਟੇਡੀਅਮ ਉਹਦੀਆਂ ਜਿਹੜਾ ਗ੍ਰਿੱਲਾਂ ਨੇ ਲੋਹੇ ਦੇ ਜੀ ਉਹ ਸਭ ਪਟਕ ਲੈ ਤਿੰਨ ਤਿੰਨ ਮੋਟਰ ਵਾਲਾ ਵੀ ਲੈ ਗਈ ਮੜੀਆਂ ਡੇਟ ਵੀ ਲੈ ਗਈ ਤੇ ਸੋ ਕੀ ਕਰੀ ਜਿਹੜੀ ਜਾਂਦੀ ਹੈ ਸਾਡੇ ਤੋਂ ਪਰ ਮੜੀਆਂ ਜਾਂਦੀਆਂ ਨੇ ਕਿ ਕਾਰਵਾਈ ਹੋਣੀ ਚਾਹੀਦੀ ਕਿੰਨਾ ਸੈਂਕੜੇ ਮੁੰਡੇ ਲੱਗੇ ਚਿੱਟਾ ਬਹੁਤ ਜ਼ਿਆਦਾ ਵੱਧ ਰਿਹਾ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਪੂਰੇ ਪਹਿਲਾਂ ਤਾਂ ਸ਼ਹਿਰ ਦੇ ਵਿੱਚ ਵਾਰਦਾਤਰ ਇਹ ਉਹ ਪਿੰਡਾਂ ਦੇ ਵਿੱਚ ਜਾਣ ਲੱਗੀਆਂ ਇਹ ਕੀ ਕਰਦੇ ਨੇ ਫਾਟਕ ਲਾ ਦਿੰਦੇ ਨੇ ਜਦੋਂ ਉਸ ਤੋਂ ਬਾਅਦ ਵਿੱਚ ਬੰਦੇ ਫਾਟਕਦੇ ਨੇ ਦੋਕੜਾ ਉੱਗੇ ਨੇ ਬੰਦੇ ਤੇ ਪੂਰਾ ਗੈਂਗ ਬਣਾ ਕੇ ਜੀ ਗੱਡੀਆਂ ਨੂੰ ਘੇਰ ਕੇ ਜੇ ਨਹੀਂ ਕੀ ਉਹ ਕਰਦੇ ਦਾ ਡਲੇ ਮਾਰ ਦਿੰਦੇ ਉਹਨਾਂ ਨੂੰ ਤੇ ਪੂਰੀ ਰੋਡ 'ਤੇ ਕੇਬਲਾ ਮਿਲ ਕੇ ਹਰੇਕ ਮੋਟਰ ਦੀ ਮਤਲਬ 2-2 4-4 ਤੱਕ ਕੇਬਲਾ ਮਢੀ ਗਈ ਇਹ ਦੋ ਮੁੰਡੇ ਫੜੇਗੇ ਬਾਕੀ ਭੱਜ ਗਏ ਰਾਤੀ ਤੇ ਬਸ ਉਹ ਨਾਉਂ ਡਹਿਰੇ ਨੇ ਉਹਦੇ ਮੁੰਡਿਆਂ ਦਾ ਸਾਹ ਦੇ ਕੋਈ ਨਹੀਂ ਸਪਲੈਂਡਰ ਮੋਟ ਸਪਲੈਂਡਰ ਮੋਟ ਚੱਲਦੀ ਮੈਂ ਦਿਹਾੜੀ ਤੋਂ ਹਰਦੀ ਚਾਰ ਪੰਜ ਦਿਨਾਂ ਦੀ ਗੱਲ ਹੈ ਇਹ ਆਇਆ ਤਾਂ ਨਹੀਂ ਜਣੇ ਮੇਰੇ ਕਿਰਪਾ ਨੂੰ ਰੱਖ ਲਈ ਮੋਢੇ ਤੇ ਗਰਦਨ ਤੇ ਮੈਂ ਤਾਂ ਮੋਬਾਈਲ ਕੋ ਕੇ ਭੱਜ ਆਇਆ ਮੈਂ ਗੈਲਾ ਇਹਨਾਂ ਦੇ ਮੈਂ ਡੇਰੇ ਜਾ ਕੇ ਫੋਨ ਕਰਾਇਆ ਡੇਰੇ ਜਾ ਕੇ ਫੋਨ ਕਰਾਇਆ ਉਹਨੂੰ ਘੇਰੇ ਇਹਨਾਂ ਨੇ ਕਿਰਪਾਨਾਂ ਕੱਢ ਕੇ ਫੇਰ ਵਾਗੇ ਲਾਂਗੀ ਪਿੰਡਾਂ ਨੂੰ ਹਾਂ ਜੀ ਮੈਂ ਲੈ ਗਿਆ ਉਹ ਕਰ ਗਿਆ ਜੀ ਇਹ ਉਹੀ ਮੁੰਡੇ ਨੇ ਹਾਂ ਜੀ ਹਾਂ ਉਹੀ ਨੇ ਕੋ ਕਿੰਨੇ ਜਗਤ ਤਾਂ ਇਹਨਾਂ ਦੇ ਬਰੇ ਹੋਰ ਹੋਰ ਨੇ ਬਾਕੀ ਇਹਨਾਂ ਨੂੰ ਪਤਾ ਨਹੀਂ ਇਹਨਾਂ ਦਾ ਕਈ ਬੰਦਾ ਦਾ ਉਹ ਹੈ ਰਾਤ ਗੱਡੀ ਘੇਰ ਲਈ ਫਿਰ ਮੈਂ ਤਾਂ ਆਜ ਕੀ ਸਾੜੀ ਤੋਂ ਆਇਆ ਸੀ ਹਾਂ ਮੈਂ ਤਾਂ ਅਰੇ ਜੇ ਪਤੀ ਲੱਗਿਆ ਕਰਨ ਹਾਂ ਇਹ ਬੰਦਾ ਮੋਹਲ ਮੈਨਾਂ ਚੀਂਦਾ ਦਿਹਾੜੀਦਾਰ ਬੰਦੇ ਆ ਕਿੰਨੇ ਮੁੰਡੇ ਲੈ ਕੇ ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਤੀਏ ਚੈੱਕ ਕਰ ਰਹੇ ਸੀ ਇਹਨਾਂ ਲੋਕੀ ਜਿਹੜੇ ਕਹਿੰਦੇ ਨੇ ਕਿ ਸਜਣਾ ਲੋਕ ਉਹ ਮੇਲੇ ਦੇ ਹਥਿਆਰ ਉਹਨਾਂ ਰਾਤ ਅਸੀਂ ਲੈ ਕੇ ਆਉਂ ਤੋਪੀ ਚੱਲ ਰਹੀ ਹੈ ਜਿਹੜੀ ਇੱਕ ਵੇ ਕਾਰਵਾਈ ਹੋ ਗਈ ਉਹ ਮਤਲਬ ਲਿਆਵਾਂ ਇਹ ਡੇਲੇ ਵਾਲ ਦੇ ਨਹੀਂ ਕਿ ਇਹ ਇਹਨਾਂ ਦਾ ਖਾਤਮਾ ਵੀ ਇਜਾਮਾ ਵੀ ਜਿਹੜਾ 6-7 ਮੁੱਢੇ ਹੋਰ ਵੀ ਨਹੀਂ ਆ ਉਹ ਜਿਹੜੇ ਦੱਸੇ ਨੇ ਜੀ ਨੌ ਇਹਨਾਂ ਦੇ ਲੈ ਕੇ ਜਿਹੜੇ ਅਗਲੀ ਕਾਰਵਾਈ ਕਰਦੇ ਆਪਰ